ਦੋ ਪੰਜਾਬੀ ਨੌ ਬੱਚਿਆਂ ਦਾ ਜਿਹੜਾ ਹੈਗਾ ਉਹ ਕਤਲ ਹੋਇਆ।
ਕਿ ਅੱਜ ਅਸੀਂ ਇਸ ਚੀਜ਼ ਦਾ ਮੁਕਾਬਲਾ ਕਰ ਰਹੇ ਹਾਂ, ਅਸੀਂ ਸਾਰੇ ਖੜ੍ਹ ਗਏ ਇੱਥੇ। ਆਉਣ ਵਾਲੀ ਸਾਡੀ ਪੀੜ੍ਹੀ ਇੰਨੀ ਜੋਗੀ ਵੀ ਹੈ ਨਹੀਂ ਕਿ ਇੱਥੇ ਖੜ੍ਹ ਸਕੂਗੀ। ਜਿਹੜਾ ਆਪਣਾ ਪੰਜਾਬ, ਜਿੱਥੇ ਆਪਾਂ ਕਹਿੰਦੇ ਵੀ ਪੰਜਾਬੀਆਂ ਦਾ ਹੁੰਦਾ ਸੀ, ਹੁਣ ਇਹ ਪੰਜਾਬੀਆਂ ਦਾ ਨਹੀਂ ਰਿਹਾ।
ਦਿੱਕਤ ਮਹਿਸੂਸ ਹੁੰਦੀ ਆ ਇਸ ਮਾਹੌਲ 'ਚ?
ਬਹੁਤ ਦਿੱਕਤ ਮਹਿਸੂਸ ਹੁੰਦੀ ਹੈ। ਪੰਜਾਬਣਾਂ ਲੰਗਰ 'ਚ ਲੱਗੀਆਂ ਹੋਈਆਂ ਸੀ, ਭਈਆਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਸਾਈਡ ਕੀਤਾ।
ਪੰਜਾਬਣਾਂ ਨੂੰ।
ਪੰਜਾਬਣਾਂ ਨੂੰ। ਮੈਂ ਉੱਥੇ ਉਹਨਾਂ ਦਾ ਵਿਰੋਧ ਕੀਤਾ ਵੀ ਧੱਕੇ ਕਿਉਂ ਮਾਰਦੇ ਹੋ? ਉਹਦੇ ਜਵਾਬ 'ਚ ਉਹਨਾਂ ਨੇ ਦੰਦ ਕੱਢੇ। ਅਸੀਂ ਤਾਂ ਵਿਰੋਧ ਕਰ ਲਿਆ, ਸਾਡੇ ਬੱਚਿਆਂ ਤੋਂ ਹੋਣਾ ਨਹੀਂ, ਕਿਉਂਕਿ ਸਾਡੇ ਬੱਚੇ ਇੰਨੇ ਜੋਗੇ ਹੈ ਨਹੀਂ। ਸਾਡੇ ਬੱਚਿਆਂ ਦੀ ਤਾਂ ਬੁਨਿਆਦ ਹੀ ਉਹਨਾਂ ਨੇ ਹਿਲਾ ਕੇ ਰੱਖਤੀ ਹੈ। ਸਾਡੇ ਬੱਚੇ ਤਾਂ ਆਪਣੀ ਭਾਸ਼ਾ ਵੀ ਛੱਡ ਗਏ ਆ। ਸਾਡੇ ਸਰਕਾਰੀ ਸਕੂਲਾਂ ਵਿੱਚ ਜਾ ਕੇ ਦੇਖੋ, ਪੰਜਾਬੀ ਕਿੰਨੇ ਪੜ੍ਹਦੇ ਨੇ ਤੇ ਪ੍ਰਵਾਸੀ ਕਿੰਨੇ ਪੜ੍ਹਦੇ ਨੇ। ਕੱਲ੍ਹ ਨੂੰ ਪਤਾ ਨਹੀਂ ਸਰਕਾਰਾਂ ਨੇ ਕੀ ਕਰਨਾ, ਕਿਹੋ ਜਿਹੇ ਕਾਨੂੰਨ ਲੈ ਕੇ ਆਉਣੇ ਆ, ਤੇ ਅਸੀਂ ਉੱਥੇ ਸਟੈਂਡ ਵੀ ਨਹੀਂ ਕਰਾਂਗੇ ਕਿਤੇ। ਬੇਸਿਕ ਸਾਡੀ ਵੈਲਿਊਜ਼ ਹੈ, ਬੱਚਿਆਂ ਦੇ ਵਿੱਚੋਂ ਅਸੀਂ ਉਹ ਨਹੀਂ ਪਾ ਪਾ ਰਹੇ। ਤੇ ਸਾਡੇ ਬੱਚਿਆਂ ਦਾ ਕੱਲ੍ਹ ਨੂੰ, ਕਿਉਂਕਿ ਸਾਡੇ ਬੱਚੇ ਜੁਝਾਰੂ ਤਾਂ ਰਹੇ ਨਹੀਂ ਨਾ, ਸਾਡੇ ਵਾਂਗੂ ਪੋਲੜ ਹੋ ਗਏ ਨੇ, ਤੇ ਸਾਡੇ ਬੱਚਿਆਂ ਤੋਂ ਲੜਿਆ ਨਹੀਂ ਜਾਣਾ।
ਪੋਲੜ ਹੋ ਗਏ।
ਜੇ ਤਾਂ ਆਪਾਂ ਆਪਣੇ ਰਹਿੰਦੇ ਰਹਿੰਦੇ ਆਪਣੀ ਜਨਰੇਸ਼ਨ 'ਚ ਕੁਛ ਕਰ ਗਏ ਤਾਂ ਕਰ ਜਾਂਗੇ, ਬੱਚਿਆਂ ਤੋਂ ਕੁਛ ਨਹੀਂ ਹੋਣਾ। ਤੁਸੀਂ ਛੱਡ ਦਿਓ ਵੋਟਾਂ ਦਾ ਲਾਲਚ, ਸਿਰਫ ਇਹ ਦੇਖ ਲਓ ਵੀ ਪੰਜਾਬ ਪੰਜਾਬੀਆਂ ਦਾ ਤਾਂ ਰਹਿ ਜੇ।
ਮਤਲਬ ਅਗਲੀ ਪੀੜ੍ਹੀ ਹੁਣ ਆਪਾਂ ਜੁੱਤੀਆਂ ਖਾਣੇ ਵਾਲੀ ਤਿਆਰ ਕਰ ਲਈ।
ਜੁੱਤੇ ਖਾਣੇ ਵਾਲੀ ਤਿਆਰ ਕਰ ਲਈ। ਅਸੀਂ ਨਹੀਂ ਸਾਂਭੇ, ਸਾਨੂੰ ਸ਼ਰਮ ਆਉਂਦੀ ਹੈ, ਸਾਡਾ ਬੱਚਾ ਪੰਜਾਬੀ 'ਚ ਬੋਲਦਾ, ਅਸੀਂ ਫਿਰ ਉਹਨੂੰ ਟੋਕਦੇ ਹਾਂ, ਐਸੇ ਨਹੀਂ ਬੋਲਤੇ।
ਵਾਸ ਜ਼ਰੂਰੀ ਆ, ਪਰ ਮੂਲ ਨਿਵਾਸੀਆਂ ਨੂੰ ਖਤਰਾ ਨਾ ਹੋਵੇ।
ਮੂਲ ਨਿਵਾਸੀਆਂ ਨੂੰ, ਹਾਂ, ਤੁਸੀਂ ਸਾਡੇ ਉੱਤੇ ਪੈਰ ਰੱਖ ਕੇ ਨਾ ਅੱਗੇ ਲੰਘੋ ਬਸ।
ਸੋ ਕੁੰਬੜੇ ਵਿੱਚ ਦੋ ਵੀਰਾਂ ਦਾ ਜਾਂ ਨੌਜਵਾਨਾਂ ਦਾ ਉਹਨਾਂ ਦੇ ਉੱਤੇ ਕਾਤਲਾਨਾ ਹਮਲਾ ਹੁੰਦਾ ਹੈ ਤੇ ਇੱਥੇ ਧਰਨਾ ਲੱਗਿਆ ਹੋਇਆ। ਇੱਕ ਭੈਣ ਆਏ ਹੈ, ਆਪਣੇ ਵਿਚਾਰ ਉਹਨਾਂ ਨੇ ਰੱਖੇ, ਸੋ ਉਹ ਵਿਚਾਰ ਤੁਹਾਡੇ ਤੱਕ ਆ ਸਕਣ ਉਸ ਦੇ ਲਈ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਭੈਣ ਜੀ, ਇੱਥੇ ਤੁਸੀਂ ਆਏ ਹੋ, ਕੀ ਮਹਿਸੂਸ ਕਰਦੇ ਹੋ ਅੱਜ ਇੱਥੇ ਖੜ੍ਹ ਕੇ ਜਦੋਂ ਦੋ ਪੰਜਾਬੀ ਨੌ ਬੱਚਿਆਂ ਦਾ ਜਿਹੜਾ ਹੈਗਾ ਉਹ ਕਤਲ ਹੋਇਆ?
ਵੀਰ ਜੀ, ਸਾਨੂੰ ਤਾਂ ਇੰਨਾ ਪਤਾ ਹੈ ਕਿ ਅੱਜ ਅਸੀਂ ਇਸ ਚੀਜ਼ ਦਾ ਮੁਕਾਬਲਾ ਕਰ ਰਹੇ ਹਾਂ, ਅਸੀਂ ਸਾਰੇ ਖੜ੍ਹ ਗਏ ਇੱਥੇ। ਆਉਣ ਵਾਲੀ ਸਾਡੀ ਪੀੜ੍ਹੀ ਇੰਨੀ ਜੋਗੀ ਵੀ ਹੈ ਨਹੀਂ ਕਿ ਇੱਥੇ ਖੜ੍ਹ ਸਕੂਗੀ।
ਕਿਉਂ ਕਹਿ ਰਹੇ ਹੋ ਤੁਸੀਂ ਇਹ ਗੱਲ?
ਕਿਉਂਕਿ ਤੁਸੀਂ ਮਾਹੌਲ ਦੇਖੋ ਕਿੱਦਾਂ ਦਾ ਬਣ ਰਿਹਾ। ਤੁਹਾਨੂੰ ਤੁਸੀਂ ਖੁਦ ਦੇਖੋ ਵੀ ਜਿਹੜਾ ਆਪਣਾ ਪੰਜਾਬ, ਜਿੱਥੇ ਆਪਾਂ ਕਹਿੰਦੇ ਵੀ ਪੰਜਾਬੀਆਂ ਦਾ ਹੁੰਦਾ ਸੀ, ਹੁਣ ਇਹ ਪੰਜਾਬੀਆਂ ਦਾ ਨਹੀਂ ਰਿਹਾ। ਪੰਜਾਬੀਆਂ ਦਾ ਤਾਂ ਇਹ ਰਿਹਾ ਹੀ ਨਹੀਂ। ਜੇ ਅਸੀਂ ਹਿਮਾਚਲ 'ਚ ਥਾਂ ਨਹੀਂ ਲੈ ਸਕਦੇ, ਅਸੀਂ ਰਾਜਸਥਾਨ 'ਚ, ਗੁਜਰਾਤ 'ਚ, ਇਹਨਾਂ ਥਾਵਾਂ 'ਚ ਅਸੀਂ ਥਾਂ ਨਹੀਂ ਲੈ ਸਕਦੇ, ਤਾਂ ਫਿਰ ਸਾਡੀ ਸਰਕਾਰ ਨੂੰ ਕੀ ਹੋਇਆ? ਉਹ ਹੁਣ ਇਹ ਕਹਿੰਦੇ ਨੇ ਵੀ ਦੇਖੋ ਜੀ, ਅਸੀਂ ਵੀ ਜਾਂਦੇ ਹਾਂ ਦੂਜੀਆਂ ਸਟੇਟਾਂ 'ਚ ਕੰਮ ਕਰਨ, ਅਸੀਂ ਕੈਨੇਡਾ ਅਮਰੀਕਾ ਵੀ ਜਾਂਦੇ ਹਾਂ, ਤੇ ਇਹ ਚੀਜ਼ ਗੁਜਰਾਤ ਵਾਲੇ ਵੀ ਤਾਂ ਕਹਿ ਸਕਦੇ ਸੀ, ਹਿਮਾਚਲ ਵਾਲੇ ਵੀ ਕਹਿ ਸਕਦੇ ਸੀ, ਉਹ ਕਿਉਂ ਨਹੀਂ ਕਹਿੰਦੇ? ਸਾਡੀ ਸੋਚ ਹੀ ਹੈ ਨਹੀਂ ਉੱਥੋਂ ਤੱਕ। ਉਹਨਾਂ ਦੀ ਸੋਚ ਹੈ, ਉਹ ਆਪਣੀ ਸਟੇਟ ਲਈ ਕੋਈ ਸੋਚ ਰੱਖਦੇ ਹੋਣੇ, ਉਹਨਾਂ ਨੇ ਕਾਨੂੰਨ ਬਣਾਏ, ਅਸੀਂ ਨਹੀਂ ਬਣਾਏ, ਨਾ ਅਸੀਂ ਬਣਾਉਣ ਤਿਆਰ ਹਾਂ। ਹੁਣ ਜੇ ਹੁਣ ਵੀ ਨਾ ਬਣਾਏ, ਇਹ ਸਿਸਟਮ ਨਹੀਂ ਸਮਝ ਆਉਣੀ ਆਪਣੇ।
ਤੁਹਾਨੂੰ ਇੱਥੇ ਰਹਿਣ 'ਚ ਕੋਈ ਦਿੱਕਤ ਮਹਿਸੂਸ ਹੁੰਦੀ ਆ ਇਸ ਮਾਹੌਲ 'ਚ?
ਬਹੁਤ ਦਿੱਕਤ ਮਹਿਸੂਸ ਹੁੰਦੀ ਹੈ। ਦੇਖੋ ਜੀ, ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਅਸੀਂ ਇਹ ਮਹਿਸੂਸ ਕਰਦੇ ਹਾਂ। ਕਿਵੇਂ ਮਹਿਸੂਸ ਕਰਦੇ ਹਾਂ? ਕਿਸੇ ਜਗ੍ਹਾ, ਚਲੋ ਮੈਂ ਨਾਂ ਨਹੀਂ ਲਵਾਂਗੀ, ਕਿਸੇ ਜਗ੍ਹਾ ਲੰਗਰ ਦਾ ਪ੍ਰਬੰਧ ਸੀ, ਉੱਥੇ ਪੰਜਾਬੀ ਪੰਜਾਬਣਾਂ ਲੰਗਰ 'ਚ ਲੱਗੀਆਂ ਹੋਈਆਂ ਸੀ, ਭਈਆਂ ਨੇ ਉਹਨਾਂ ਨੂੰ ਧੱਕੇ ਮਾਰ ਕੇ ਸਾਈਡ ਕੀਤਾ।
ਪੰਜਾਬਣਾਂ ਨੂੰ?
ਪੰਜਾਬਣਾਂ ਨੂੰ। ਮੇਰੇ ਅੱਖੀਂ ਦੇਖਣ ਦੀ ਗੱਲ ਹੈ। ਅਸੀਂ ਚਾਰ ਜਣੀਆਂ ਉੱਥੇ ਮੌਜੂਦ ਸੀ। ਮੈਂ ਉੱਥੇ ਉਹਨਾਂ ਦਾ ਵਿਰੋਧ ਕੀਤਾ ਵੀ ਧੱਕੇ ਕਿਉਂ ਮਾਰਦੇ ਹੋ? ਉਹਦੇ ਜਵਾਬ 'ਚ ਉਹਨਾਂ ਨੇ ਦੰਦ ਕੱਢੇ। ਉਹ ਇੰਨਾ ਮਹਿਸੂਸ ਹੋਇਆ ਵੀ ਹੁਣ ਇਹ ਦਿਨ ਆ ਗਏ ਵੀ
ਦੰਦ ਕੱਢੇ ਜਾਂ ਦੰਦ ਚੜਾਏ ਕਿਹਾ ਜਾਂਦਾ ਇੱਕ ਗੱਲ?
ਚੜਾਏ ਕਿਹਾ ਜਾਂਦਾ ਹੈ, ਦੰਦ ਚੜਾਏ, ਮਜ਼ਾਕ ਬਣਾਇਆ, ਹੱਸਣ ਲੱਗ ਗਏ, ਆਪਣੀ ਜਗ੍ਹਾ ਤੋਂ ਨਹੀਂ ਹਿੱਲੇ। ਤਾਂ ਮਤਲਬ ਇਹ ਦਿਨ ਆ ਗਿਆ। ਅਸੀਂ ਤਾਂ ਵਿਰੋਧ ਕਰ ਲਿਆ, ਸਾਡੇ ਬੱਚਿਆਂ ਤੋਂ ਹੋਣਾ ਨਹੀਂ, ਕਿਉਂਕਿ ਸਾਡੇ ਬੱਚੇ ਇੰਨੇ ਜੋਗੇ ਹੈ ਨਹੀਂ। ਸਾਡੇ ਬੱਚੇ ਤਾਂ ਫਿਰ ਉਸ ਕਿਉਂਕਿ ਸਾਡੇ ਬੱਚਿਆਂ ਦੀ ਤਾਂ ਬੁਨਿਆਦ ਹੀ ਉਹਨਾਂ ਨੇ ਹਿਲਾ ਕੇ ਰੱਖਤੀ ਹੈ।
ਕਿੱਦਾਂ ਕਿੱਦਾਂ ਹਿੱਲੀ ਹੈ?
ਸਾਡੇ ਬੱਚੇ ਤਾਂ ਆਪਣੀ ਭਾਸ਼ਾ ਵੀ ਛੱਡ ਗਏ ਆ, ਆਪਣੀ ਬੋਲੀ, ਆਪਣੀ ਰਹਿਣੀ ਬਹਿਣੀ ਛੱਡ ਗਏ ਆ। ਸਾਡੇ ਸਰਕਾਰੀ ਸਕੂਲਾਂ ਵਿੱਚ ਜਾ ਕੇ ਦੇਖੋ, ਪੰਜਾਬੀ ਕਿੰਨੇ ਪੜ੍ਹਦੇ ਨੇ ਤੇ ਪ੍ਰਵਾਸੀ ਕਿੰਨੇ ਪੜ੍ਹਦੇ ਨੇ। ਕੱਲ ਨੂੰ ਪਤਾ ਨਹੀਂ ਸਰਕਾਰਾਂ ਨੇ ਕੀ ਕਰਨਾ, ਕਿਹੋ ਜਿਹੇ ਕਾਨੂੰਨ ਲੈ ਕੇ ਆਉਣੇ ਆ, ਤੇ ਅਸੀਂ ਉੱਥੇ ਸਟੈਂਡ ਵੀ ਨਹੀਂ ਕਰਾਂਗੇ ਕਿਤੇ।
ਕਿੱਦਾਂ ਦੇ ਕਾਨੂੰਨਾਂ ਦਾ ਡਰ ਆ ਤੁਹਾਨੂੰ?
ਕੁਝ ਵੀ ਹੋ ਸਕਦਾ ਹੈ।
ਚੇਨ ਸਨੈਚਰਸ ਹੋ ਗਏ।
ਬਹੁਤ ਕੁਝ ਹੋ ਰਿਹਾ, ਕੁਝ ਵੀ ਹੋ ਸਕਦਾ ਹੈ। ਕੱਲ ਨੂੰ ਇਹ ਵੀ ਕਿਹਾ ਜਾ ਸਕਦਾ ਹੈ ਕਿ ਜੀ ਅਸੀਂ ਜਿਹੜੇ ਪੰਜਾਬੀ ਬੋਲੀ ਵਾਲੇ ਜਾਂ ਪੰਜਾਬੀ ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਹੈ, ਅਸੀਂ ਉਹਨਾਂ ਨੂੰ ਨੌਕਰੀਆਂ ਦੇਣੀਆਂ। ਫਿਰ ਤੁਸੀਂ ਦੇਖਿਓ ਸਾਡੇ ਬੱਚੇ ਕਿੱਥੇ ਸਟੈਂਡ ਕਰਨਗੇ।
ਤੁਸੀਂ ਤਾਂ ਸਾਰੇ ਆਪਣੇ ਕਨਵੈਂਟ 'ਚ ਪੜ੍ਹਾ ਲਏ ਨਾ?
ਕਨਵੈਂਟ 'ਚ ਪੜ੍ਹਾ ਲਏ। ਗੱਲ ਇਹ ਨਹੀਂ ਕਿ ਕਨਵੈਂਟ ਜਾਂ ਪ੍ਰਾਈਵੇਟ ਜਾਂ ਸਰਕਾਰੀ ਦੀ ਗੱਲ ਨਹੀਂ, ਗੱਲ ਇਹ ਹੈ ਕਿ ਸਾਨੂੰ ਜਿਹੜੀਆਂ ਸਾਡੀਆਂ ਬੇਸਿਕ ਸਾਡੀ ਵੈਲਿਊਜ਼ ਹੈ, ਬੱਚਿਆਂ ਦੇ ਵਿੱਚੋਂ ਅਸੀਂ ਉਹ ਨਹੀਂ ਪਾ ਪਾ ਰਹੇ। ਤੇ ਸਾਡੇ ਬੱਚਿਆਂ ਦਾ ਕੱਲ ਨੂੰ, ਕਿਉਂਕਿ ਸਾਡੇ ਬੱਚੇ ਜੁਝਾਰੂ ਤਾਂ ਰਹੇ ਨਹੀਂ ਨਾ, ਪੋਲੜ ਹੋ ਗਏ ਨੇ, ਤੇ ਸਾਡੇ ਬੱਚਿਆਂ ਤੋਂ ਲੜਿਆ ਨਹੀਂ ਜਾਣਾ।
ਪੋਲੜ ਹੋ ਗਏ?
ਜੇ ਤਾਂ ਆਪਾਂ ਆਪਣੇ ਰਹਿੰਦੇ ਰਹਿੰਦੇ ਆਪਣੀ ਜਨਰੇਸ਼ਨ 'ਚ ਕੁਝ ਕਰ ਗਏ ਤਾਂ ਕਰ ਜਾਂਗੇ, ਬੱਚਿਆਂ ਤੋਂ ਕੁਝ ਨਹੀਂ ਹੋਣਾ। ਮੇਰੀ ਤਾਂ ਸਰਕਾਰ ਨੂੰ ਬੇਨਤੀ ਆ ਕਿ ਤੁਸੀਂ ਛੱਡ ਦਿਓ ਵੋਟਾਂ ਦਾ ਲਾਲਚ, ਸਿਰਫ ਇਹ ਦੇਖ ਲਓ ਵੀ ਪੰਜਾਬ ਪੰਜਾਬੀਆਂ ਦਾ ਤਾਂ ਰਹਿ ਜੇ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਵੀ ਜਾਂਦੇ ਆ ਦੂਜੀਆਂ ਸਟੇਟਾਂ 'ਚ, ਅਮਰੀਕਾ ਕੈਨੇਡਾ ਤੱਕ ਜਾਂਦੇ ਆ, ਅਸੀਂ ਵੀ ਜਾਂਦੇ ਆ, ਪਰ ਕੋਈ ਮਿਹਨਤ ਕਰਨ ਦਾ ਕੋਈ ਸਾਡਾ ਉੱਥੇ ਅਸੂਲ ਬਣੇ ਹੁੰਦੇ ਆ ਕਿ ਤੁਸੀਂ ਇਹ ਮਾਪਦੰਡ ਪਾਸ ਕਰਕੇ ਤੁਸੀਂ ਸਾਡੇ ਇੱਥੋਂ ਦੇ ਵਸਨੀਕ ਬਣੋਗੇ। ਕੋਈ ਇੱਥੇ ਮਾਪਦੰਡ ਨਹੀਂ ਹੈ ਜੀ।
ਮਤਲਬ ਅਗਲੀ ਪੀੜ੍ਹੀ ਹੁਣ ਆਪਾਂ ਜੁੱਤੀਆਂ ਖਾਣੇ ਵਾਲੀ ਤਿਆਰ ਕਰ ਲਈ।
ਤੇ ਖਾਣੇ ਵਾਲੀ ਤਿਆਰ ਕਰ ਲਈ। ਜੇ ਤਾਂ ਆਪਾਂ ਹੁਣ ਕੁਝ ਆਪਣੇ ਕੋਈ ਇਸ ਮਤਲਬ ਇਕੱਠ ਅੱਜ ਜੋ ਆਪਾਂ ਕੀਤਾ ਹੈ ਜਾਂ ਆਪਣਾ ਕੋਈ ਸੰਘਰਸ਼ ਨਾਲ ਕਿ ਸਰਕਾਰ ਨੇ ਕੁਝ ਕਰਤਾ ਕਰਤਾ, ਆਪਣੇ ਬੱਚਿਆਂ ਨੇ ਤਾਂ ਕਦੇ ਐਂ ਕਹਿਣਾ ਵੀ ਨਹੀਂ ਕਿ ਸਾਡੇ ਅੰਦਰ ਧੱਕਾ ਹੋ ਰਿਹਾ। ਤੁਸੀਂ ਵੇਖਣਾ, ਉਹਨਾਂ ਨੇ ਕਹਿਣਾ ਹੀ ਨਹੀਂ, ਉਹ ਉਸੇ ਫਲੋ ਦੇ ਵਿੱਚ ਚਲੇ ਜਾਣਗੇ। ਸਿਰਫ ਮੈਂ ਇੰਨੀ ਹੀ ਮੇਰੀ ਬੇਨਤੀ ਹੈ ਸਾਰੀਆਂ ਸਰਕਾਰਾਂ ਨੂੰ, ਮੈਂ ਤਾਂ ਕਹਿੰਦੀ ਆ ਪੰਜਾਬ ਦਾ ਜੇ ਕੋਈ ਸੋਚਦਾ ਨਾ, ਸਰਕਾਰ ਦੇਖੋ ਕੋਈ ਪੰਜਾਬ ਦਾ ਤਾਂ ਨਹੀਂ ਸੋਚਦੀ। ਕੋਈ ਵੀ ਸਰਕਾਰ ਆ ਜੇ ਪੰਜਾਬ ਦਾ ਨਹੀਂ ਸੋਚਦੀ, ਉਹ ਵੋਟਾਂ ਦਾ ਹੀ ਸੋਚਦੀ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਜਿੰਨੀਆਂ ਜਥੇਬੰਦੀਆਂ ਨੇ, ਜਿੰਨਾ ਲੋਕ, ਜਿੰਨੇ ਵੀ ਆਮ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਇਸ ਟਾਈਮ ਸਭ ਤੋਂ ਪਹਿਲਾ ਮੁੱਦਾ ਹੀ ਇਹ ਹੋਣਾ ਚਾਹੀਦਾ ਹੈ ਵੀ ਕੀ ਪੰਜਾਬ ਸਾਡਾ ਪੰਜਾਬੀਆਂ ਦਾ ਰਹੂਗਾ ਵੀ ਕਿ ਨਹੀਂ। ਕੁਛ ਤਾਂ ਬਾਹਰ ਚਲੇ ਗਏ, ਜਿਹੜੇ ਇੱਥੇ ਰਹਿ ਗਏ ਨੇ ਉਹਨਾਂ ਦਾ ਵੀ ਤੁਹਾਨੂੰ ਪਤਾ ਹੈ ਵੀ ਹੁਣ ਕਿਸ ਤਰੀਕੇ ਦਾ ਉਹਨਾਂ ਦਾ ਬੇਸ ਤਿਆਰ ਹੋ ਗਿਆ। ਤੇ ਬਾਕੀ ਰਹਿੰਦੇ ਖੁੰਦੇ ਜਦੋਂ ਆਪਣੀ ਤੁਸੀਂ ਹੁਣ ਪਰਸੈਂਟੇਜ ਕੱਢ ਕੇ ਦੇਖਿਓ, ਡੈਮੋਗ੍ਰਾਫੀ ਕਿੰਨੀ ਚੇਂਜ ਹੋ ਗਈ ਹੈ।
ਕਿੰਨਾ ਮੁਸਲਮਾਨ ਭਾਈਚਾਰਾ ਇੱਥੇ ਆ ਗਿਆ ਹੈ। ਯੂਪੀ ਤੋਂ ਪਹਿਲਾਂ 1.25% ਹੁੰਦੇ ਸੀ, ਹੁਣ 4% ਤੇ ਚਲੇ ਗਏ ਨੇ। ਠੀਕ ਹੈ, ਤਾਂ ਮੇਰੇ ਕਹਿਣ ਦਾ ਮੈਂ ਇਹ ਨਹੀਂ ਕਿ ਕਿਸੇ ਦੇ ਖਿਲਾਫ ਹਾਂ, ਬਹੁਤ ਚੰਗੀ ਗੱਲ ਹੈ।
ਕਿਸੇ ਕਮਿਊਨਿਟੀ ਦੇ ਨਾਲ ਨਫ਼ਰਤ ਤਾਂ ਨਹੀਂ ਬੋਲ ਰਹੀ ਅੰਦਰ ਤੁਹਾਡੇ?
ਨਹੀਂ, ਬਿਲਕੁਲ ਵੀ ਨਹੀਂ। ਸਾਡੇ ਬਹੁਤ ਇਹੋ ਜਿਹੇ ਵੀਰ ਨੇ ਜਿਹੜੇ ਯੂਪੀ ਤੋਂ ਆਏ ਨੇ ਜੀ, ਬੰਗਾਲ ਤੋਂ ਆਏ ਨੇ, ਇੰਨਾ ਸਾਡੇ ਨਾਲ ਮੋਹ ਪਿਆਰ ਹੈ, ਉਹਨਾਂ ਬਿਨਾਂ ਬਹੁਤ ਕੰਮ ਸਾਡੇ ਚੱਲਦੇ ਨਹੀਂ। ਤੇ ਇਹ ਅੱਜ ਦਾ ਥੋੜਾ, ਸਾਡੇ ਤਾਂ ਪੁਰਾਣੇ ਸਮਿਆਂ ਤੋਂ ਲੈ ਕੇ ਜ਼ਮੀਨਾਂ ਦੇ ਵਿੱਚ ਸਾਨੂੰ ਅਸੀਂ ਹੱਥ ਜੋੜ ਕੇ ਕਹਿੰਦੇ ਸੀ ਵੀ ਆਓ ਜੀ, ਕੰਮ ਕਰੋ, ਪੈਸੇ ਕਮਾਓ। ਅਸੀਂ ਵੀ ਜਾਂਦੇ ਹਾਂ ਅਮਰੀਕਾ, ਕੈਨੇਡਾ, ਕੰਮ ਕਰਦੇ ਹਾਂ।
ਮਤਲਬ ਪ੍ਰਵਾਸ ਜ਼ਰੂਰੀ ਹੈ, ਪਰ ਮੂਲ ਨਿਵਾਸੀਆਂ ਨੂੰ ਖਤਰਾ ਨਾ ਹੋਵੇ।
ਮੂਲ ਨਿਵਾਸੀਆਂ ਨੂੰ, ਹਾਂ। ਤੁਸੀਂ ਸਾਡੇ ਉੱਤੇ ਪੈਰ ਰੱਖ ਕੇ ਨਾ ਅੱਗੇ ਲੰਘੋ ਬਸ। ਸਾਨੂੰ ਸਾਡੀ ਹੋਂਦ ਨੂੰ ਖਰਾਬ ਕਰਕੇ ਸਰਕਾਰ ਨੂੰ ਇੰਨਾ ਚਾਹੀਦਾ ਵੀ ਪਹਿਲਾਂ ਪੰਜਾਬੀਆਂ ਦਾ ਵੀ ਦੇਖਣ।
ਤੁਸੀਂ ਕਹਿੰਦੇ ਹੋ ਵੀ ਸਾਡੀ ਅਗਲੀ ਪੀੜ੍ਹੀ ਪੋਲੜ ਹੋ ਗਈ, ਆਪਣਾ ਕਸੂਰ ਕਿੰਨਾ ਸਮਝਦੇ ਹੋ? ਮੰਨਦੇ ਹੋ ਵੀ ਅਸੀਂ ਕਸੂਰਵਾਰ ਆ, ਅਸੀਂ ਨਹੀਂ ਸਾਂਭੇ ਉਹ?
ਅਸੀਂ ਨਹੀਂ ਸਾਂਭੇ। ਸਾਨੂੰ ਸ਼ਰਮ ਆਉਂਦੀ ਹੈ, ਸਾਡਾ ਬੱਚਾ ਪੰਜਾਬੀ ਚ ਬੋਲਦਾ ਹੈ, ਅਸੀਂ ਫਿਰ ਉਹਨੂੰ ਟੋਕਦੇ ਹਾਂ, ਐਸੇ ਨਹੀਂ ਬੋਲਤੇ, ਤੇ ਫਿਰ ਉਹ ਸਾਡੀ ਕਮੀ ਹੈ ਅਸੀਂ। ਪਰ ਮੈਂ ਇਹ ਕਹਿਣੀ ਆ ਵੀ ਇਹ ਚੀਜ਼ਾਂ ਹੁਣ ਇੱਕ ਬੰਦਾ ਕਰ ਸਕਦਾ, 10 ਜਣੇ ਕਰ ਸਕਦੇ ਆ। ਪੰਜਾਬ ਦੇ ਵਿੱਚ ਇੰਨੀ ਜਨਤਾ ਹੈ, ਇਹ ਚੀਜ਼ ਫੇਰ ਹੀ ਹੋ ਸਕਦੀ ਹੈ ਨਾ ਜੇ ਜਾਂ ਤਾਂ ਹੁਣ ਤਾਂ ਦੇਖੋ ਜੀ ਪਾਣੀ ਬਹੁਤ ਕ੍ਰਾਸ ਹੋ ਗਿਆ, ਹੁਣ ਤਾਂ ਸਿਰਫ ਇਹੀ ਹੈ ਵੀ ਸਰਕਾਰ ਇਹ ਕਰ ਸਕਦੀ ਹੈ ਵੀ ਦੂਜੀਆਂ ਸਟੇਟਾਂ ਤੋਂ ਮਾੜੀ ਜੀ ਥੋੜਾ ਜਿਹਾ ਸਿੱਖ ਲੇ। ਜੇ ਨਹੀਂ ਸਮਝ ਆਉਂਦੀ ਨਾ ਆਪ ਨੂੰ, ਤਾਂ ਸਰਕਾਰ ਦੂਜੇ ਜਿੱਥੋਂ ਦੇ ਇਹ ਹੋਏ ਵੇ ਨੇ ਕਾਨੂੰਨ, ਉੱਥੇ ਮੁੱਖ ਮੰਤਰੀਆਂ ਨੂੰ ਪੁੱਛ ਲੈ ਵੀ ਸਾਨੂੰ ਸਿਖਾ ਦਿਓ ਜੀ, ਅਸੀਂ ਕਿੱਦਾਂ ਕਰੀਏ ਇਹ।
ਭੈਣ, ਤੁਸੀਂ ਬਹੁਤ ਵਧੀਆ ਗੱਲਾਂ ਕਰ ਰਹੇ ਹੋ, ਤਾਂ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗਾ ਵੀ ਕਿਹਾ ਜਾਂਦਾ ਵੀ ਇੱਕ ਮਾਂ ਦਾ ਰੋਲ ਹੁੰਦਾ ਏ ਸਭ ਤੋਂ ਵੱਡਾ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਬਣਾਉਣਾ। ਅੱਜ ਦੀਆਂ ਧੀਆਂ ਨੂੰ ਜਾਂ ਸਾਡੀਆਂ ਭੈਣਾਂ ਨੂੰ ਕਿੱਦਾਂ ਦੇਖਦੇ ਹੋ? ਸਭ ਤੋਂ ਜ਼ਿਆਦਾ ਜੇ ਆਪਣੀ ਭਾਸ਼ਾ ਨੂੰ ਛੱਡਿਆ, ਆਪਣੇ ਸੱਭਿਆਚਾਰ ਨੂੰ ਛੱਡਿਆ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਭੈਣਾਂ ਨੇ ਛੱਡਿਆ, ਸਾਡੀਆਂ ਧੀਆਂ ਨੇ ਛੱਡਿਆ।
ਸਭ ਤੋਂ ਮੈਂ ਕਹਿੰਨੀ ਆ ਵੀ ਸਭ ਤੋਂ ਪਹਿਲਾਂ ਮਾਂ ਹੀ ਘਰੇ ਟੋਕ ਸਕਦੀ ਹੈ ਵੀ ਪੁੱਤ ਤੈਨੂੰ ਪੰਜਾਬੀ ਨਹੀਂ ਆਉਂਦੀ, ਜਾਂ ਆਹ ਲਫ਼ਜ਼ ਤੂੰ ਗਲਤ ਬੋਲਤਾ, ਜਾਂ ਇਹ ਤੂੰ ਆਹ ਗਲਤ ਲਿਖਤਾ, ਇਹਦੀ ਸਿਹਾਰੀ ਨਹੀਂ ਸੀ ਲੱਗਣੀ, ਬਿਹਾਰੀ ਲੱਗਣੀ ਸੀ, ਜਾਂ ਕਿਤੇ ਤੁਹਾਨੂੰ ਕੋਈ ਮੈਸੇਜ ਆਉਂਦਾ ਉਹਦੇ 'ਚ ਸਪੈਲਿੰਗ ਗਲਤ ਲਿਖੇ ਹੋਣ ਜਾਂ ਕੁਝ ਗਲਤ ਲਿਖਿਆ ਹੋਵੇ, ਤਾਂ ਤੁਸੀਂ ਉਸੇ ਟਾਈਮ ਅਗਲੇ ਨੂੰ ਜਵਾਬ ਦੇ ਕੇ ਕਹੋ ਵੀ ਇਹ ਆਹ ਗਲਤ ਲਿਖਿਆ ਗਿਆ ਜੀ, ਤੁਸੀਂ ਇਹਨੂੰ ਸਿਹਾਰੀ ਦੀ ਬਿਹਾਰੀ ਕਰ ਲਓ। ਆਪਾਂ ਉਵੇਂ ਪੜ੍ਹ ਦਿੰਦੇ ਆ, ਉਵੇਂ ਫਾਰਵਰਡ ਕਰ ਦਿੰਦੇ ਆਪਾਂ, ਮਤਲਬ ਸੋਚ ਹੀ ਹੈ ਨਹੀਂ ਕਿ ਸਾਡੀ ਜਿਹੜੀ ਭਾਸ਼ਾ ਉਹ 'ਚ ਕਿੰਨੀ ਮਿਲਾਵਟ ਹੋ ਗਈ ਆ। ਕਈ ਐਸੇ ਸ਼ਬਦ ਨੇ ਜਿਹੜੇ ਆਪਣੇ ਹੈ ਹੀ ਨਹੀਂ, ਪਰ ਆਪਾਂ ਹੁਣ ਬੋਲਦੇ ਆ ਵਿੱਚ ਮਿਲਾਵਟ ਕਰਕੇ, ਤਾਂ ਫਿਰ ਉਹ ਤਾਂ ਹੁਣ ਆਪਾਂ ਹੀ ਦੇਖਣਾ।
ਅੱਜ ਦੀ ਜਿਹੜੀ ਘਟਨਾ ਹੈ,
ਆਪਾਂ ਖੁਦ ਹੀ ਤਿਆਰ ਆ, ਆਪਾਂ ਸਰੈਂਡਰ ਕਰਨ ਲਈ ਤਿਆਰ ਆ, ਤਾਂ ਫਿਰ ਕੋਈ ਕੁਝ ਨਹੀਂ ਕਰ ਸਕਦਾ।
ਅੱਜ ਦੀ ਘਟਨਾ ਨੂੰ ਹੁਣ ਜ਼ਿੰਮੇਵਾਰ ਕਿਹਨੂੰ ਦੇਖਦੇ ਹੋ? ਇਹਦੇ ਪਿੱਛੇ ਕੀ ਵਜ੍ਹਾ ਹੈ ਤੇ ਅੱਗੇ ਨਾ ਹੋਵੇ ਤਾਂ ਉਹਦੇ ਲਈ ਸੁਨੇਹਾ ਕੀ ਆ?
ਪੂਰੀ ਘਟਨਾ ਕੀ ਹੋਈ ਆ, ਨਾ ਤਾਂ ਮੈਂ ਉਹਨੂੰ ਉਹ ਪਤਾ, ਨਾ ਮੈਂ ਉਹ ਸੁਣੀ ਆ ਗੱਲ, ਹਜੇ ਤਾਂ ਮੈਂ ਉੱਥੇ ਜਾ ਕੇ ਅੰਦਰ ਵੇਖਿਆ ਵੀ ਨਹੀਂ ਵੀ ਕੀ ਹੋਇਆ ਚੰਗੀ ਤਰ੍ਹਾਂ। ਪਰ ਕਾਰਨ ਸਾਰਿਆਂ ਦੇ ਪਿੱਛੇ ਇੱਕੋ ਹੀ ਨਿਕਲੂਗਾ। ਆਉਣ ਵਾਲੇ ਟਾਈਮ 'ਚ ਵੀ ਇਹ ਘਟਨਾਵਾਂ ਵਧਣਗੀਆਂ, ਕਿਉਂਕਿ ਤੁਹਾਡੀ ਜਿਹੜੀ ਡੈਮੋਗ੍ਰਾਫੀ ਹੈ ਨਾ, ਉਹ ਹੁਣ ਜਿਹੜਾ ਪਹਿਲਾਂ ਐਂ ਲੈਵਲ ਹੁੰਦਾ ਸੀ ਨਾ ਵੀ ਆਹ ਪੰਜਾਬੀ ਨੇ, ਆਹ ਦੂਸਰਾ ਲੈਵਲ ਥੱਲੇ ਹੁੰਦਾ ਸੀ, ਹੁਣ ਇਹ ਐਂ ਹੋ ਚੁੱਕਿਆ ਹੈ। ਤੇ ਜਿੱਦੇ ਐਂ ਹੋ ਗਿਆ ਨਾ, ਤੇ ਤੁਸੀਂ ਉਸ ਦਿਨ ਦੇਖਿਓ ਫਿਰ ਖਤਮ ਹੋ ਜਾਊਗਾ ਪੰਜਾਬ, ਖਤਮ ਹੋ ਜਾਊਗਾ। ਮੈਂ ਤਾਂ ਸਿਰਫ ਇੰਨਾ ਹੀ ਕਹਿਣਾ, ਮੇਰੀ ਤਾਂ ਬੇਨਤੀ ਹੈ ਸਾਰੀਆਂ ਸਰਕਾਰਾਂ ਨੂੰ, ਸਾਰੇ ਜਿੰਨੇ ਵੀ ਜਥੇਬੰਦੀਆਂ ਨੇ ਨਾ, ਆਪਦੀਆਂ ਲੜਾਈਆਂ ਬਾਅਦ ਚ ਲੜ ਲਿਓ। ਜੇ ਪੰਜਾਬ ਹੀ ਨਾ ਰਿਹਾ ਫਿਰ ਕਾਹਦੀਆਂ ਤੁਹਾਡੀਆਂ ਲੜਾਈਆਂ? ਫਿਰ ਤੁਸੀਂ ਲੜੀ ਜਾਇਓ। ਫਿਰ ਤੁਸੀਂ, ਹਾਂ, ਜੇ ਤੁਸੀਂ ਭਈਆਂ ਦੇ ਸਰਪੰਚ ਬਣਨਾ ਤੇ ਭਈਆਂ ਦੇ ਐਮਐਲਏ ਬਣਨਾ, ਫਿਰ ਤੁਹਾਡੀ ਮਰਜ਼ੀ ਹੈ ਬਸ।
ਸੋ ਬਿਲਕੁਲ ਲੜਾਈ ਜਿਹੜੀ ਹੈਗੀ ਹੋਂਦ ਦੀ ਆ, ਲੜਾਈ ਪੰਜਾਬ ਦੇ ਵਿਰਸੇ ਦੀ, ਵਿਰਾਸਤ ਦੀ ਹੈ, ਸੱਭਿਆਚਾਰ ਦੀ ਹੈ, ਜਾਂ ਕਹਿ ਲਓ ਸਮੁੱਚੇ ਪੰਜਾਬ ਦੀ ਲੜਾਈ ਹੈ ਇਹ। ਪੰਜਾਬੀ ਕਿੱਥੇ ਜਾ ਰਹੇ ਆ ਅੱਜ, ਪੰਜਾਬੀਅਤ ਕਿੱਥੇ ਜਾ ਰਹੀ ਹੈ, ਬੈਕਫੁੱਟ ਤੇ ਆ ਰਹੇ ਹੈ। ਪ੍ਰਵਾਸੀ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਾਹੌਲ ਸਿਰਜ ਰਹੇ ਆ, ਕਿੰਨਾ ਉਹਨਾਂ ਨੂੰ ਆਉਣਾ ਚਾਹੀਦਾ ਸੀ, ਕੀ ਕਰਨਾ ਚਾਹੀਦਾ ਸੀ, ਕਿ ਸਾਡੇ ਸੱਭਿਆਚਾਰ ਨੂੰ ਪ੍ਰਭਾਵਿਤ ਕਰਨਾ ਉਹਨਾਂ ਦਾ ਬਣਦਾ ਸੀ ਜਾਂ ਅਸੀਂ ਉਹਦੇ ਵਿੱਚ ਕਿੰਨੇ ਕਸੂਰਵਾਰ ਆ। ਬਹੁਤ ਸਾਰੇ ਸਵਾਲ ਆਪਣੇ ਆਪ ਦੇ ਵਿੱਚ, ਪਰ ਇਹਨਾਂ ਦਾ ਚਿੰਤਨ ਕਰਨ ਦੀ ਲੋੜ ਹੈ, ਇਹਨਾਂ ਦੇ ਉੱਤੇ ਸੋਚਣ ਦੀ ਲੋੜ ਹੈ, ਵਿਚਾਰ ਕਰਨ ਦੀ ਲੋੜ ਹੈ। ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੰਨੇ ਜ਼ਿੰਮੇਵਾਰ ਆ, ਇਹ ਸਾਰੀਆਂ ਗੱਲਾਂ ਬੜੀਆਂ ਸੋਚਣ ਵਾਲੀਆਂ। ਸੋ ਇਸ ਭੈਣ ਨੇ ਇਸ ਧਰਨੇ ਦੇ ਵਿੱਚ ਖੜ੍ਹ ਕੇ ਬਹੁਤ ਵੱਡੀਆਂ ਗੱਲਾਂ ਕੀਤੀਆਂ, ਵੱਡੇ ਸੁਨੇਹੇ ਦਿੱਤੇ ਆ, ਪਰ ਅਸੀਂ ਇਹਨਾਂ ਨੂੰ ਕਦੋਂ ਸਮਝਾਂਗੇ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.